ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਕਬੀਰ ਜੀ, ਜਿਹ ਮੁਖ ਪਾਂਚੋ ਅੰਮ੍ਰਿਤ ਖਾਏ, ਤਿਹ ਮੁਖ ਦੇਖਤ ਲੂਕਟ ਲਾਏ। ਜਿਹ ਮੁਖ ਪਾਚੋ ਅੰਮ੍ਰਿਤ ਖਾਏ, ਤਿਹ ਮੁਖ ਦੇਖੇ ਲੂਕਟ ਲਾਏ। ਇਕ ਦੁਖ ਰਾਮ ਰਾਇ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਰਹਾਉ। ਇਕ ਦੁਖ ਰਾਮ ਰਾਇ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਪਿਛਲੇ ਦਿਨੀ ਆਪਾਂ ਲੜੀ ਮੁਤਾਬਕ ਸ਼ਬਦ ਸਰਵਣ ਕੀਤਾ ਸੀ, ਪਰਮੇਸ਼ਰ ਦਾ ਸਿਮਰਨ ਕਿਵੇਂ ਕਰੀਏ। ਦੇ ਮੁਹਾਰ ਲਗਾਮ ਪਹਿਰਾਵੋ, ਸਗਲ ਤਜੀਨ ਗਗਨ ਦੌਰਾਵੋ। ਆਪਣੇ ਵਿਚਾਰ ਅਸਵਾਰੀ ਕੀਜੈ, ਸਹਿਜ ਕੇ ਪਾਵੜੈ ਪਗ ਧਰ ਲੀਜੈ। ਰਹਾਉ। ਕਬੀਰ ਸਾਹਿਬ ਜੀ ਕਹਿ ਰਹੇ ਸੀਗੇ, ਸਹਿਜ ਵਿੱਚ ਬੈਠ ਕੇ, ਪਾਵੜਾ ਕਹਿੰਦੇ ਐ ਜਿਵੇਂ ਪੌੜੀ ਦਾ ਸਟੈਪ ਹੈ, ਇਹ ਪਾਵੜਾ ਹਰਿਆਣੇ ਦੀ ਬੋਲੀ ਦਾ, ਬਨਾਰਸ ਦੀ ਬੋਲੀ ਦਾ ਸ਼ਬਦ ਹੈ, ਕਿਉਂਕਿ ਭਗਤ ਜੀ ਉਸ ਇਲਾਕੇ 'ਚ ਹੀ ਰਹੇ ਆ। ਭਾਵ ਪਾਵੜਾ ਸਟੈਪ ਮਤਲਬ ਸਹਿਜ ਅਵਸਥਾ ਵਿੱਚ ਜਾ ਕੇ, ਸਹਿਜ ਤੇ ਪੈਰ ਧਰ ਕੇ, ਬੁੱਧੀ ਦਾ ਸਹਿਜ ਵਿੱਚ ਬੈਠ ਕਰਕੇ ਆਪਣੇ ਵਿਚਾਰ ਅਸਵਾਰੀ ਕੀਜੈ, ਆਪਣੇ ਵਿਚਾਰਾਂ ਤੇ ਕਾਬੂ ਪਾ ਕੇ, ਜਿਵੇਂ ਘੋੜੇ ਤੇ ਸਵਾਰੀ ਕਰਕੇ ਲਗਾਮ ਖਿੱਚ ਕੇ ਕਾਬੂ ਕਰੀਦਾ, ਆਪਣੇ ਵਿਚਾਰਾਂ ਤੇ ਕਾਬੂ ਪਾ ਕੇ ਕਹਿ ਰਹੇ ਸੀ, ਦੇ ਮੁਹਾਰ ਲਗਾਮ ਪਹਿਰਾਵੋ ਮਨ ਨੂੰ ਗੁਰੂ ਦੇ ਸ਼ਬਦ ਦਾ ਕੜਿਆਲਾ ਪਾ ਕੇ, ਗੁਰੂ ਦੇ ਸ਼ਬਦ ਦੀ ਲਗਾਮ ਪਾ ਕੇ, ਗੁਰੂ ਦੇ ਮੰਤਰ ਦੀ ਲਗਾਮ ਪਾ ਕੇ ਇਸ ਮਨ ਨੂੰ ਘੋੜੇ ਦੀ ਤਰ੍ਹਾਂ ਕਾਬੂ ਕਰਨਾ ਕਰੀਏ। ਸਗਲ ਤਜੀਨ, ਸਾਰੇ ਪਾਸਿਆਂ ਧਿਆਨ ਮੋੜ ਕੇ, ਸਾਰਿਆਂ ਨੂੰ ਤਜ ਕੇ, ਛੱਡ ਕੇ, ਤਿਆਗ ਕੇ ਇਸ ਮਨ ਨੂੰ ਹੁਣ ਆਪਣੇ ਸਿੱਧੇ ਰਸਤੇ ਪਰਮੇਸ਼ਰ ਵੱਲ ਲੈ ਕੇ ਚੱਲੋ। ਸਗਲ ਤਜੀਨ ਗਗਨ ਦੌਰਾਵੋ, ਆਕਾਸ਼ਾਂ ਨੂੰ ਜਾਓ। ਤੇ ਇੱਥੇ ਉੱਪਰਲੇ ਆਕਾਸ਼ਾਂ ਦੀ ਗੱਲ ਨਹੀਂ, ਇੱਥੇ ਹਰ ਮਨੁੱਖ ਦਾ ਆਕਾਸ਼ ਆਪਣਾ ਸਿਰ ਹੈ, ਦਿਮਾਗ ਹੈ। ਨਾਭੀ ਤੋਂ ਹੇਠਾਂ ਸੱਤ ਪਤਾਲ ਹੈ, ਨਾਭੀ ਤੋਂ ਉੱਤੇ ਸੱਤ ਆਕਾਸ਼ ਹੈ। ਮੁਹੰਮਦ ਸਾਹਿਬ ਨੇ ਕੇਵਲ ਆਪਣੇ ਸਰੀਰ ਦੀ ਜਾਣਕਾਰੀ ਲਈ ਤੇ ਉਹਨਾਂ ਨੇ ਮੁਸਲਮਾਨੀ ਮਤ ਮੁਤਾਬਕ ਕੁਰਾਨਾਂ ਕਿਤਾਬਾਂ 'ਚ ਲਿਖ ਦਿੱਤਾ ਕਿ ਸੱਤ ਪਤਾਲ ਤੇ ਸੱਤ ਆਕਾਸ਼ ਹੈ, ਮਤਲਬ 14 ਤਬਕ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ ਪਾਤਾਲਾਂ ਪਤਾਲ ਲੱਖ ਆਗਾਸਾਂ ਆਗਾਸ। ਤੇ ਉਹਨਾਂ ਨੇ ਇਦਾਂ ਕਿਉਂ ਕਿਹਾ? ਜਦ ਪੁੱਛਿਆ ਬਗਦਾਦ ਦੇ ਪੀਰ ਨੇ ਵੀ ਇਹਦਾ ਕੀ ਮਤਲਬ ਹੈ, ਤੁਸੀਂ ਤਾਂ ਇਦਾਂ ਕਹਿੰਦੇ ਹੋ, ਸਾਡੇ ਤਾਂ ਐਂ ਲਿਖਿਆ। ਉਹ ਕਹਿੰਦੇ ਵੀ ਤੁਹਾਡਾ ਮੁਹੰਮਦ ਵੀ ਸੱਚਾ ਹੈ, ਉਹਨੇ ਆਪਣੇ ਆਪੇ ਦੀ ਹੀ ਪਛਾਣ ਕੀਤੀ ਹੈ, ਵਿਚਾਰ ਕੀਤੀ ਹੈ, ਪਰ ਅਸੀਂ ਤਾਂ ਸਾਰੀ ਸ੍ਰਿਸ਼ਟੀ ਨੂੰ ਜਾਣਿਆ, ਇਸ ਕਰਕੇ ਅਸੀਂ ਵੀ ਸਹੀ ਹਾਂ। ਹੁਣ ਜਿਤਨੇ ਮਨੁੱਖ ਹੈ ਓਨੇ ਹੀ ਆਕਾਸ਼ ਹੈ, ਓਨੇ ਹੀ ਪਤਾਲ ਹੈ। ਤਾਂ ਪਾਤਸ਼ਾਹ ਨੂੰ ਕਹਿਣਾ ਪਿਆ ਪਾਤਾਲਾਂ ਪਤਾਲ ਲੱਖ ਅਗਾਸਾਂ ਆਗਾਸ। ਤੇ ਹੋਰ ਵੀ ਹਜੇ ਪਤਾ ਨਹੀਂ ਕਿੰਨੇ ਨਿਕਲਣ। ਇੱਧਰ ਧਰਤੀ ਵੱਲ ਦੇਖੀਏ, ਸ੍ਰਿਸ਼ਟੀ ਵੱਲ ਦੇਖੀਏ ਤਾਂ ਗੁਰਬਾਣੀ ਇਹ ਕਹਿੰਦੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ। ਜਿੰਨਾ ਕੁਝ ਇੱਕ ਸਰੀਰ ਵਿੱਚ ਹੈ ਓਨਾ ਹੀ ਸਾਰੇ ਸੰਸਾਰ ਦੇ ਵਿੱਚ, ਬ੍ਰਹਿਮੰਡ ਵਿੱਚ ਫੈਲਿਆ ਹੋਇਆ। ਇਸ ਕਰਕੇ ਬ੍ਰਹਮ ਗਿਆਨੀਆਂ ਨੇ ਆਪਣੇ ਆਪੇ ਦੀ ਖੋਜ ਕਰ ਲਈ ਔਰ ਸਾਇੰਸ ਨੇ ਬਾਹਰੋਂ ਸੰਸਾਰ ਦੀ ਖੋਜ ਕੀਤੀ। ਸੰਸਾਰ ਪਿੱਛੇ ਰਹਿ ਗਿਆ, ਸਾਇੰਸ ਪਿੱਛੇ ਰਹਿ ਗਈ ਤੇ ਗੁਰੂ ਜਾਂ ਬ੍ਰਹਮ ਗਿਆਨੀ ਉਹ ਅੱਗੇ ਲੰਘ ਗਏ। ਤੋ ਕਹਿਣ ਤੋਂ ਭਾਵ ਹੈ ਕਿ ਕਬੀਰ ਸਾਹਿਬ ਜੀ ਕੱਲ੍ਹ ਕਹਿ ਰਹੇ ਸੀ ਕਿ ਏਦਾਂ ਆਪਣੇ ਮਨ ਤੇ ਕਾਬੂ ਪਾ ਕੇ ਗੁਰੂ ਦੇ ਸ਼ਬਦ ਦਾ ਕੜਿਆਲਾ ਲਗਾਮ ਪਾ ਕੇ ਇਸ ਨੂੰ ਸਿੱਧੇ ਪਾਸੇ ਲੈ ਕੇ ਚੱਲੋ। ਤਜ ਬਾਵੇ ਦਾਹਨੇ ਵਿਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਬਾਵੇ ਦਾਹਨੇ ਭਾਵ ਖੱਬਾ ਸੱਜਾ ਛੱਡ ਕੇ, ਧਿਆਨ ਦੇ ਵਿੱਚ ਬੈਠਿਆਂ ਵੀ ਇਦਾਂ ਹੀ ਬੈਠਣਾ, ਆਸੇ-ਪਾਸੇ ਨਹੀਂ ਦੇਖਣਾ ਆਪਾਂ, ਕੇਵਲ ਤੇ ਕੇਵਲ ਆਪਣੇ ਨਿੱਜ ਸਰੂਪ ਤੇ ਧਿਆਨ ਲਾ ਕੇ ਹੀ ਸਿਮਰਨ ਕਰਨਾ ਹੈ। ਆਪਣੇ ਸਵਾਸਾਂ ਤੇ ਵੇਖਦੇ ਹੋਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਉਂਕਿ ਸਵਾਸਾਂ ਦਾ ਹੀ ਨਾਮ ਵਾਹਿਗੁਰੂ ਹੈ, ਇਹਨਾਂ ਦੇ ਵਿੱਚ ਉਹ ਵਾਹਿਗੁਰੂ ਰਮਿਆ ਹੋਇਆ। ਏਕ ਸ਼ਬਦ ਮੇਰੇ ਪ੍ਰਾਣ ਬਸਤਾ ਹੈ, ਬਹੁੜ ਜਨਮ ਨਾ ਆਵਾਂ। ਪਵਨ ਗੁਰੂ ਵੀ ਇਸੇ ਦਾ ਨਾਮ ਹੈ ਔਰ ਇਹਦੇ ਵਿੱਚ ਹੀ ਉਹ ਪਾਵਰ ਹੈ ਜਿਹੜੀ ਸਾਡੇ ਅੰਦਰ ਫੈਲੀ ਹੋਈ ਹੈ ਔਰ ਬਾਹਰ ਬ੍ਰਹਿਮੰਡ ਵਿੱਚ ਵੀ ਫੈਲੀ ਹੋਈ ਹੈ। ਅੰਤਰ ਬਾਹਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਇਹ ਗਿਆਨ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤਾ। ਇਸ ਕਰਕੇ ਗੁਰੂ ਪਿਆਰਿਓ, ਭਗਤ ਜੀ ਬਖਸ਼ਿਸ਼ ਕਰਦੇ ਹਨ ਕਿ ਇਸ ਨੂੰ ਸਿੱਧਾ ਲੈ ਕੇ ਚੱਲੋ। ਤਜ ਬਾਵੇ ਦਾਹਨੇ, ਖੱਬਾ ਸੱਜਾ ਛੱਡ ਕੇ, ਵਿਕਾਰਾ ਖੱਬੇ ਸੱਜੇ ਦੇ ਖਿਆਲਾਂ ਦੇ ਵਿਸ਼ੇ ਵਿਕਾਰਾਂ ਦਾ ਖਿਆਲ ਛੱਡ ਕੇ, ਹਰ ਪਦ ਦ੍ਰਿੜ ਕਰ ਰਹੀਐ, ਇਸ ਜਿੱਥੇ ਹਰੀ ਦਾ ਵਾਸਾ ਹੈ, ਇਸ ਨੂੰ ਪੱਕਾ ਕਰ ਲਓ। ਸਾਰੀ ਜ਼ਿੰਦਗੀ ਵਿੱਚ ਜਦੋਂ ਮੌਤ ਦਾ ਸਮਾਂ ਆਵੇਗਾ ਤੇ ਤੁਹਾਡਾ ਧਿਆਨ ਆਟੋਮੈਟਿਕ ਇੱਥੇ ਲੱਗਿਆ ਹੋਵੇਗਾ, ਤਾਂ ਤੁਸੀਂ ਅਗਲੀ ਜੂਨ ਵਿੱਚ ਨਹੀਂ ਜਾਓਗੇ, ਅਗਲਾ ਸਰੀਰ ਨਹੀਂ ਚੱਕੋਗੇ। ਜੇ ਬਈ ਨਹੀਂ ਕਰੋਗੇ ਤੇ ਤੁਹਾਡੀ ਮਰਜ਼ੀ ਆ। ਫਿਰ ਕਬੀਰ ਸਾਹਿਬ ਜੀ ਅਗਲਾ ਗਿਆਨ ਦਿੰਦੇ ਆ, ਅਗਲੀ ਗੱਲ ਕਰਦੇ ਆ ਅੱਜ ਦੇ ਸ਼ਬਦ ਦੀ। ਆਪਣੇ ਵਿਚਾਰ ਸਵਾਰੀ ਕੀਜੈ, ਸਹਿਜ ਕੇ ਪਾਵੜੈ ਪਗ ਧਰ ਲੀਜੈ। ਔਰ ਮਨ ਨੂੰ ਕਹੋ ਚੱਲ ਤੈਨੂੰ ਪਰਮੇਸ਼ਰ ਵਿੱਚ ਮਿਲਾਵਾਂ, ਚੱਲ ਰੇ ਬੈਕੁੰਠ ਤੁਝੈ ਲੈ ਤਾਰੋ, ਚੱਲ ਮਨਾ ਤੈਨੂੰ ਪਰਮੇਸ਼ਰ ਵਿੱਚ ਮਿਲਾ ਦਿਆਂ, ਸੱਚਖੰਡ ਲੈ ਕੇ ਚੱਲਣਾ। ਜੇ ਨਹੀਂ ਤੁਰਦਾ, ਇਸ ਪਾਸੇ ਨੂੰ ਨਹੀਂ ਨਾਮ ਜਪਦਾ, ਵਾਰ-ਵਾਰ ਫੁਰਨੇ ਚੱਕਦਾ ਹੈ, ਤਾਂ ਹਿਚੈ ਤਾਂ ਪ੍ਰੇਮ ਕੇ ਚਾਬਕ ਮਾਰੋ। ਜੇ ਅੜਦਾ, ਜਿਵੇਂ ਘੋੜਾ ਅੜ ਜਾਂਦਾ ਫਿਰ ਛਾਂਟੇ ਪੈਂਦੇ ਆ, ਜੇ ਇਹ ਅੜਦਾ ਤੇ ਇਹਨੂੰ ਪ੍ਰੇਮ ਦੇ ਛਾਂਟੇ ਨਾਲ ਤੋਰੋ। ਕਹੋ ਸਤਨਾਮ ਸ੍ਰੀ। ਕਿਉਂਕਿ ਸਰੀਰ ਨੂੰ ਕੁੱਟਣ ਦੀ ਲੋੜ ਨਹੀਂ ਹੈ, ਸਰੀਰ ਨੂੰ ਦੁੱਖ ਦੇਣ ਦੀ ਲੋੜ ਨਹੀਂ ਹੈ, ਜਲ ਧਾਰੇ ਧੂਣੀਆਂ ਤਾਪਣ ਦੀ ਲੋੜ ਨਹੀਂ ਹੈ। ਇਸ ਪਾਸੇ ਪ੍ਰੇਮ ਨਾਲ ਤੁਰਿਆ ਜਾਊਗਾ, ਇਹ ਡੰਡੇ ਖਾਧਿਆਂ ਨਹੀਂ ਤੁਰਦਾ। ਤੇ ਸੰਸਾਰ ਕੀ ਕਰਦਾ ਹੈ? ਸੱਪ ਲੰਘ ਜਾਂਦਾ, ਖੁੱਡਾਂ ਨੂੰ ਕੁੱਟੀ ਜਾਂਦਾ। ਸਰੀਰ ਤਾਂ ਖੱਡ ਹੈ, ਸਰੀਰ ਤਾਂ ਘਰ ਹੈ। ਸੁਧਾਰਨਾ ਤਾਂ ਮਨ ਸੀਗਾ ਤੇ ਲੋਕ ਸਰੀਰ ਨੂੰ ਤਕਲੀਫ ਦੇਣ ਤੇ ਲੱਗੇ ਹੋਏ ਆ। ਉਹਨੂੰ ਹੱਠ ਯੋਗ ਕਹਿੰਦੇ ਆ, ਪਰ ਉਹਦਾ ਕੋਈ ਫਾਇਦਾ ਨਹੀਂ। ਬਾਬਾ ਜੀ ਨੇ ਸਾਨੂੰ ਸਹਿਜ ਯੋਗ ਦੇ ਨਾਲ ਜੋੜਨਾ ਕੀਤਾ। ਹਿਚੈ ਤਾਂ ਪ੍ਰੇਮ ਕੇ ਚਾਬਕ ਮਾਰੋ, ਕਹੈ ਕਬੀਰ ਭਲੇ ਅਸਵਾਰਾ। ਮੈਨੂੰ ਤਾਂ ਉਹੀ ਵਧੀਆ ਅਸਵਾਰ ਡਰਾਈਵਰ ਜਿਹੜਾ ਗੱਡੀ ਨੂੰ ਸਹੀ ਪਾਸੇ ਲੈ ਜਾਵੇ। ਕਹੋ ਸਤਨਾਮ ਸ੍ਰੀ।
ਮੈਨੂੰ ਤਾਂ ਉਹੀ ਅਸਵਾਰ ਚੰਗਾ ਲੱਗਦਾ ਹੈ। ਵੇਦ ਕਤੇਬ ਤੇ ਰਹੇ ਨਿਰਾਰਾ। ਮਤਲਬ ਕਬੀਰ ਸਾਹਿਬ ਨੇ ਵੇਦਾਂ ਕਤੇਬਾਂ ਨੂੰ, ਸ਼ਾਸਤਰਾਂ ਨੂੰ, ਸਿਮਰਤੀਆਂ ਨੂੰ ਪੜ੍ਹਿਆ ਤਾਂ ਵੇਖਿਆ ਕਿ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤੱਤੈ ਸਾਰ ਨਾ ਜਾਣੀ, ਇਹਨਾਂ 'ਚ ਕੰਮ ਦੀ ਗੱਲ ਹੈ ਹੀ ਨਹੀਂ। ਕਹੋ ਸਤਨਾਮ ਸ੍ਰੀ। ਵੇਦ ਕੀ ਪੁੱਤਰੀ ਸਿਮਰਤੀ ਭਾਈ, ਪਰਸੋਂ ਪੜ੍ਹਿਆ ਸੀ ਆਪਾਂ ਕਿ ਜਿਹੜੀਆਂ ਵੇਦਾਂ ਤੋਂ ਪੈਦਾ ਕੀਤੀਆਂ ਆਰੀਅਨ ਲੋਕ ਬ੍ਰਾਹਮਣਾਂ ਦੀਆਂ ਲਿਖੀਆਂ ਹੋਈਆਂ ਸਟੀਕ ਹੈ ਜਿਹੜੇ ਵੇਦਾਂ ਦੇ, ਉਹਨਾਂ ਨੇ ਵੇਦਾਂ ਦੀ ਗੱਲ ਨੂੰ ਜਾਣ ਬੁੱਝ ਕੇ ਉਲਟਾ ਪੁਲਟਾ ਕੇ ਆਪਦੀ ਮਨਮਤ ਨਾਲ ਲਿਖੀਆਂ ਹੋਈਆਂ ਸਿਮਰਤੀਆਂ ਹਨ, ਜਿਨ੍ਹਾਂ ਵਿੱਚ ਉਹਨਾਂ ਨੇ ਲੋਕਾਂ ਦੀ ਵਰਨ ਵੰਡ ਕੀਤੀ ਜਾਤ ਪਾਤ ਦੇ ਆਧਾਰ ਤੇ, ਜਿਨ੍ਹਾਂ ਦੇ ਵਿੱਚ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਰਮਕਾਂਡ ਲੋਕਾਂ ਦੇ ਵਾਸਤੇ ਬਣਾਤੇ, ਬੰਧਨ ਬਣਾ ਦਿੱਤੇ। ਇਹ ਸਿਮਰਤੀਆਂ ਸਾਡੇ ਵਾਸਤੇ ਸੰਗਲ ਬਣ ਗਏ, ਸਾਡੇ ਵਾਸਤੇ ਬੇੜੀਆਂ ਬਣ ਗਈਆਂ। ਵੇਦ ਕੀ ਪੁੱਤਰੀ ਸਿਮਰਤੀ ਭਾਈ, ਸੰਕਲ ਜੇਵਰੀ ਲੈ ਹੈ ਆਈ, ਆਪਨ ਨਗਰ ਆਪ ਤੈ ਬਾਂਧਿਆ। ਕਹੈ ਕਬੀਰ ਮੈਂ ਰਾਮ ਕੈ ਛੂਟਿਆ, ਮੈਂ ਨਹੀਂ ਇਹਨਾਂ ਨੂੰ ਮੰਨਦਾ। ਤੋਂ ਮਤਲਬ ਭਗਤਾਂ ਨੇ, ਗੁਰੂਆਂ ਨੇ ਸਾਨੂੰ ਇਹਨਾਂ ਤੋਂ ਉੱਚਾ ਚੱਕ ਕੇ ਉਹ ਸੱਚ ਦੀ ਬਾਣੀ ਨਾਲ, ਅਕਾਲ ਨਾਲ ਜੋੜਿਆ ਹੈ। ਤਾਂ ਇੱਥੇ ਵੀ ਕਬੀਰ ਸਾਹਿਬ ਕਹਿੰਦੇ ਹਨ, ਮੈਂ ਉਹਨਾਂ ਨੂੰ ਵਧੀਆ ਰੱਬ ਦੇ ਵੱਲ ਜਾਣ ਵਾਲੀਆਂ ਰੂਹਾਂ ਸਮਝਾਂਗਾ ਜਿਹੜੇ ਇਹਨਾਂ ਵੇਦਾਂ ਕਿਤਾਬਾਂ ਨੂੰ ਛੱਡ ਕੇ ਇੱਕ ਅਕਾਲ ਦਾ ਧਿਆਨ ਧਰਦੇ ਐ। ਉਹ ਅਕਾਲ ਜਿਹਨੂੰ ਕਾਲ ਨਹੀਂ ਪੈਂਦਾ, ਉਹ ਤੁਹਾਡੇ ਸਵਾਸਾਂ ਦੇ ਵਿੱਚ ਰਮਿਆ ਹੋਇਆ। ਤੇ ਅੱਜ ਦੇ ਸ਼ਬਦ ਵਿੱਚ ਕਬੀਰ ਸਾਹਿਬ ਜੀ ਕੀ ਕਹਿੰਦੇ ਹਨ? ਪਿਛਲਾ ਸ਼ਬਦ ਸੀ ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹਿ ਨਿਰਾਰਾ। ਜੇ ਨਹੀਂ ਜਪੋਗੇ ਤੇ ਫਿਰ ਅਗਲੀ ਗੱਲ ਸੁਣ ਲਓ, ਜੇ ਨਹੀਂ ਪਰਮੇਸ਼ਰ ਨਾਲ ਜੁੜਾਂਗੇ ਤੇ ਫਿਰ ਆਹ ਹਾਲ ਤਾਂ ਹੁੰਦਾ ਹੀ ਆ, ਇਹ ਤਾਂ ਫਿਰ ਹੋਣਾ ਹੀ ਹੋਣਾ। ਗੌੜੀ ਕਬੀਰ ਜੀ ਜੇ ਮੁਖ ਪਾਂਚੋ ਅੰਮ੍ਰਿਤ ਖਾਏ, ਜਿਹੜੇ ਮੂੰਹ ਦੇ ਨਾਲ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਛਕਦਾ, ਭੋਗਦਾ, ਖਾਂਦਾ। ਪੰਜ ਅੰਮ੍ਰਿਤ ਭਾਵ ਅੰਮ੍ਰਿਤ ਕੇਵਲ ਜਿਹੜਾ ਛਕਾਇਆ ਜਾਣ ਵਾਲਾ ਉਹੀ ਅੰਮ੍ਰਿਤ ਨਹੀਂ, ਅਸੀਂ ਦੁੱਧ ਨੂੰ ਵੀ ਅੰਮ੍ਰਿਤ ਕਹਿੰਦੇ ਆ, ਇਹ ਵੀ ਉਹਦੀ ਦਾਤ ਹੈ। ਕਹੋ ਸਤਨਾਮ ਸ੍ਰੀ। ਹਾਂਜੀ, ਔਰ ਘਿਓ ਨੂੰ ਵੀ ਅੰਮ੍ਰਿਤ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਹੀ ਹੋਰ ਉੱਤਮ ਖਾਣੇ ਗੁਰੂ ਪਿਆਰਿਓ, ਘਿਓ, ਖੰਡ, ਸ਼ਹਿਦ ਜੋ ਕੁਦਰਤ ਨੇ ਸਾਨੂੰ ਬਣਾ ਕੇ ਦਿੱਤੇ ਆਦਿ, ਕਹਿੰਦੇ ਬੰਦਿਆ ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੇ ਅਗਨ ਮੈਂ ਰਾਖੈ, ਗੁਰ ਪ੍ਰਸਾਦ ਕੋ ਵਿਰਲਾ ਲਾਖੈ। ਗੁਰੂ ਦੀ ਕਿਰਪਾ ਨਾਲ ਇਹ ਗੱਲ ਕੋਈ ਵਿਰਲਾ ਸਮਝਦਾ ਹੈ, ਨਹੀਂ ਤਾਂ ਦਾਤ ਪਿਆਰੀ ਵਿਸਰਿਆ ਦਾਤਾਰਾ। ਵਸਤੂ ਪ੍ਰਾਪਤ ਕੀਤੀ, ਤੂੰ ਕੌਣ ਤੇ ਮੈਂ ਕੌਣ? ਜੇ ਤੂੰ ਆਹ ਚੀਜ਼ ਦੇਤੀ ਮੈਂ 40 ਦਿਨ ਆਉਂਗਾ, 40 ਦਿਨਾਂ ਬਾਅਦ ਨਹੀਂ ਮਿਲੀ, ਆਪਾਂ ਨਹੀਂ ਜਾਂਦੇ, ਹੁਣ ਇੱਧਰ ਚੱਲਾਂਗੇ ਉਹਨਾਂ ਬਾਬਿਆਂ ਦੇ। ਕਹੋ ਸਤਨਾਮ ਸ੍ਰੀ। ਮਤਲਬ ਬੰਦਾ ਜਿਹੜਾ ਹੈ ਸਵਾਰਥੀ ਹੈ ਬੰਦਾ, ਇਸ ਕਰਕੇ ਜਿਹੜੀ ਗੁਰਮਤਿ ਹੈ, ਇਹ ਸਵਾਰਥ ਨਾਲ ਜੁੜੀ ਹੋਈ ਨਹੀਂ, ਇਹ ਦੁੱਖਾਂ ਸੁੱਖਾਂ ਨੂੰ ਭਾਣਾ ਮੰਨ ਕੇ ਗੁਰੂ ਨਾਲ ਜੁੜੀ ਰਹਿਣ ਵਾਲੀ ਹੈ। ਇਸ ਕਰਕੇ ਪਾਤਸ਼ਾਹ ਭਗਤ ਕਬੀਰ ਸਾਹਿਬ ਜੀ ਕਹਿੰਦੇ, ਉਹ ਭਲਿਆ, ਜਿਸ ਮੁਖ ਦੇ ਨਾਲ ਤੂੰ ਤਰ੍ਹਾਂ ਤਰ੍ਹਾਂ ਦੇ ਰਸ ਭੋਗਦਾ ਹੈ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਜਿੱਥੇ ਤੂੰ ਸੰਸਾਰ ਦੇ ਰਸ ਭੋਗਦੀ ਆ, ਉੱਥੇ ਨਾਮ ਦਾ ਰਸ ਵੀ ਲੈ ਲਿਆ ਕਰ। ਇਹ 36 ਪ੍ਰਕਾਰ ਦੇ ਭੋਜਨ, ਤਰ੍ਹਾਂ ਤਰ੍ਹਾਂ ਦੇ ਫਲ ਫਰੂਟ, ਤਰ੍ਹਾਂ ਤਰ੍ਹਾਂ ਦੀਆਂ ਜੋ ਗੁਰੂ ਪਿਆਰੋ ਖਾਣ ਵਾਲੀਆਂ ਵਸਤੂਆਂ, ਇਹ ਮਨੁੱਖ ਵਾਸਤੇ, ਇਹ ਸ੍ਰਿਸ਼ਟੀ ਵਾਸਤੇ ਬਣਾਈਆਂ ਨਾ। ਪਰ ਜੇ ਬਾਪ ਦਾ ਨਾਲ ਸ਼ੁਕਰੀਆ ਕਰਦਿਆ ਕਰੀਏ, ਕਿੰਨਾ ਚੰਗਾ ਹੋਵੇ। ਕਹੋ ਸਤਨਾਮ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ, ਪ੍ਰਸ਼ਾਦਾ ਭੋਜਨ ਛਕਣ ਤੋਂ ਪਹਿਲਾਂ ਕਹਿ ਦਿਆ ਕਰੋ ਕਿ ਮਹਾਰਾਜ ਕਿਰਪਾ ਕਰੋ, ਇਹ ਭੋਜਨ ਮੇਰੇ ਵਾਸਤੇ ਵਾਕਿਆ ਹੀ ਪ੍ਰਸ਼ਾਦ ਬਣ ਜੇ, ਤੇਰੀ ਕਿਰਪਾ ਬਣ ਜੇ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ। ਤਾਂ ਮਹਾਰਾਜ ਮੇਰੇ ਅੰਦਰੋਂ ਇਹਨਾਂ ਵਿਕਾਰਾਂ ਦਾ ਖਾਤਮਾ ਹੋ ਜਾਵੇ। ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਹੁਣ ਇਹ ਭੋਜਨ ਨੂੰ ਪ੍ਰਸ਼ਾਦ ਬਣਾ ਦੇ। ਜੇ ਘਰ ਦੇ ਵਿੱਚ ਮਾਤਾਵਾਂ ਭੋਜਨ ਤਿਆਰ ਕਰਦੀਆਂ ਤੇ ਅਗਰ ਉਸ ਦੇ ਨਾਲ ਨਾਲ ਕਿਤੇ ਵਾਹਿਗੁਰੂ ਮੰਤਰ ਦਾ ਜਾਪ ਕਰਦੀਆਂ, ਮੂਲ ਮੰਤਰ ਦਾ ਜਾਪ ਕਰਦੀਆਂ ਬਣਾ ਲੈਣ, ਤੇ ਸਾਇੰਟੀਫਿਕ ਗੱਲ ਹੈ ਕਿ ਉਸ ਪਰਿਵਾਰ ਦੇ ਛਕਣ ਵਾਲੇ ਪਰਿਵਾਰ ਤੇ ਚੰਗਾ ਅਸਰ ਹੋਵੇਗਾ। ਕਹੋ ਸਤਨਾਮ ਸ੍ਰੀ। ਜੇ ਲੜਦਿਆਂ ਕੁੜਦਿਆਂ ਬਣਨਗੇ ਭੋਜਨ ਗੁਰੂ ਪਿਆਰਿਓ, ਤੇ ਫਿਰ ਉਹਨਾਂ ਦਾ ਅਸਰ ਉਹੋ ਜਿਹਾ ਹੋਵੇਗਾ। ਇਹ ਅਸਰ ਪੈਂਦਾ ਸ਼ਬਦ ਦਾ, ਆਵਾਜ਼ ਦਾ। ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚ 24 ਘੰਟੇ ਬਾਣੀ ਚੱਲਦੀ ਹੈ। ਇਹਦਾ ਮਤਲਬ ਉੱਥੇ ਕੋਈ ਨਾ ਕੋਈ ਗੱਲ ਹੈ ਜਿਸ ਦੇ ਨਾਲ ਅਨੇਕਾਂ ਜੀਵਾਂ ਦਾ ਭਲਾ ਹੋ ਰਿਹਾ ਹੈ। ਗੁਰੂ ਕਿਰਪਾ ਕਰਨ। ਕਬੀਰ ਸਾਹਿਬ ਜੀ ਕਹਿੰਦੇ ਹਨ, ਵੈਸੇ ਤਾਂ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ, ਲਾਉਂਦੇ ਆਪਦੇ ਉੱਤੇ ਹੈ, ਕਹਿੰਦੇ ਸਾਨੂੰ ਹੈ। ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਜਾਂ ਦਸੇ ਹੀ ਗੁਰੂ ਜਦੋਂ ਕੋਈ ਬਚਨ ਉਚਾਰਦੇ ਆ, ਉਹ ਕਹਿੰਦੇ ਆਪਣੇ ਆਪ ਨੂੰ ਹੈ। ਇਹ ਸਮਝਾਉਣ ਦਾ ਸਭ ਤੋਂ ਉੱਤਮ ਢੰਗ ਹੈ। ਤਿੰਨ ਢੰਗ ਹੁੰਦੇ ਆ, ਉੱਤਮ, ਮੱਧਮ। ਉੱਤਮ ਹੁੰਦਾ ਕਿਸੇ ਨੂੰ ਸਮਝਾਉਣ ਵੇਲੇ ਉਸ ਗੱਲ ਨੂੰ ਆਪਦੇ ਉੱਤੇ ਲਾ ਕੇ ਕਹਿਣਾ, ਤੇ ਮੱਧਮ ਹੁੰਦਾ ਹੈ ਜਿਵੇਂ ਕਿਸੇ ਜਵਾਕ ਨੂੰ ਸਮਝਾਉਂਦਿਆਂ ਹੋਇਆਂ ਗੁਆਂਢੀਆਂ ਦੇ ਮੁੰਡੇ ਦੀ ਉਦਾਹਰਨ ਦੇਈਏ ਵੀ ਦੇਖੋ ਫਲਾਣਿਆਂ ਦਾ ਮੁੰਡਾ ਕਿੰਨੀ ਪੜ੍ਹਾਈ ਕਰ ਗਿਆ, ਤੂੰ ਫੇਲ ਹੋਈ ਜਾਂਦਾ।
ਤੇ ਇਹ ਨਾਲ ਕਈ ਵਾਰੀ ਬੱਚਾ ਗੁੱਸਾ ਕਰ ਜਾਂਦਾ ਵੀ ਮੇਰੀ ਸਿਫਤ ਕਰਨ ਵੀ ਉਹਦੀ ਕਰਦਾ। ਤੇ ਤੀਸਰਾ ਗੁਰੂ ਪਿਆਰਿਓ, ਸਿੱਧਾ ਕਿਸੇ ਨੂੰ ਕਹਿਣਾ ਵੀ ਤੂੰ ਆਹ ਕੰਮ ਛੱਡ। ਵੈਸੇ ਉਹ ਅਸਰ ਬਹੁਤ ਕਰਦੀ ਹੈ ਗੱਲ, ਪਰ ਪਾਤਸ਼ਾਹ ਕਹਿੰਦੇ ਨਹੀਂ, ਕੋਈ ਗੱਲ ਨਹੀਂ, ਪਿਆਰ ਦੇ ਨਾਲ ਸਮਝਾਓ। ਊਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੋ ਸੋ ਧੋਵਾਂ ਤਿਸ। ਸੱਜਣ ਠੱਗ ਨੂੰ ਗਿਆਨ ਦਿੰਦੇ ਹੋਏ ਪਾਤਸ਼ਾਹ ਇੱਕ ਕਾਂਸੀ ਦੇ ਭਾਂਡੇ ਦਾ ਉਦਾਹਰਨ ਦਿੰਦੇ ਐ ਬਈ ਉਹਨੂੰ ਜਿੰਨਾ ਮਰਜ਼ੀ ਮਾਂਜ ਲਓ, ਕਾਂਸੀ ਦੇ ਭਾਂਡੇ ਨੂੰ ਸੁੱਕ ਮਾਂਜ ਕਰ ਦਿਓ, ਤੇ ਫਿਰ ਜਦੋਂ ਉਹਦੇ ਵਿੱਚ ਤੁਸੀਂ ਗੂਠਾ ਮਾਰੋਗੇ ਤੁਹਾਡਾ ਗੂਠਾ ਫਿਰ ਕਾਲਾ ਹੋ ਜਾਊਗਾ, ਭਾਵ ਕਾਲਸ ਜਾਂਦੀ ਨਹੀਂ। ਇਹੋ ਜਿਹਾ ਬੰਦਾ ਹੈ ਤੇ ਸੱਜਣ ਨੂੰ ਪਤਾ ਲੱਗ ਗਿਆ ਵੀ ਇਹੋ ਜਿਹਾ ਤਾਂ ਮੈਂ ਹੀ ਹਾਂ। ਕਹੋ ਸਤਨਾਮ। ਫਿਰ ਪੈਰੀਂ ਪੈ ਕੇ ਮਾਫੀਆਂ ਮੰਗਦਾ। ਇਸ ਕਰਕੇ ਸਿੱਖਾ, ਜੇ ਮੁਖ ਪਾਂਚੋ ਅੰਮ੍ਰਿਤ ਖਾਏ, ਜਿਸ ਮੂੰਹ ਦੇ ਨਾਲ ਤੂੰ 36 ਪ੍ਰਕਾਰ ਦੇ ਭੋਜਨ ਖਾਨਾ ਹੈ, ਅੰਮ੍ਰਿਤ ਖਾਨਾ, ਦਾਤਾਂ ਭੋਗਦਾ ਪਰਮਾਤਮਾ ਦਿੱਤੀਆਂ ਹੋਈਆਂ, ਤੇ ਬੜਾ ਮੂੰਹ ਨੂੰ ਸਵਾਰ ਸਵਾਰ ਕੇ ਰੱਖਦਾ, ਪਰ ਇਸ ਮੂੰਹ ਨਾਲ ਉਹਦਾ ਨਾਮ ਨਹੀਂ ਜਪਦਾ। ਮੈਂ ਵੇਖਿਆ ਤੇ ਮੁਖ ਦੇਖਤ ਲੂਕਟ ਲਾਏ, ਮੈਂ ਇਸ ਮੂੰਹ ਨੂੰ ਲੂਤੀ ਲਾਉਂਦੇ ਵੇਖਿਆ, ਚੁਵਾਤੀ ਲਾਉਂਦੇ, ਭਾਵ ਜਦੋਂ ਮੁਰਦੇ ਨੂੰ ਅਸੀਂ ਅਗਨ ਦਿੰਦੇ ਹਾਂ। ਕਹੋ ਸਤਨਾਮ ਸੀ। ਲੂਕਟ ਭਾਵ ਲੂਤੀ, ਭਾਵ ਚੁਵਾਤੀ, ਮਤਲਬ ਅਗਨ ਮੁਰਦੇ ਨੂੰ ਦੇਣੀ। ਤੇ ਗੁਰੂ ਪਿਆਰਿਓ ਫਿਰ ਕੀ ਕਹਿੰਦੇ ਆ, ਇਹ ਬਾਪੂ ਦੇ ਮੂੰਹ 'ਚ ਦੇਸੀ ਘਿਓ ਪਾ ਦੇ। ਜਿਉਂਦੇ ਨੂੰ ਪੁੱਛਿਆ ਨਹੀਂ ਵੀ ਖਾ ਲਾ ਬਾਪੂ, ਭੋਰਾ ਹੱਡ ਠੀਕ ਰਹਿਣਗੇ। ਮੁਰਦੇ ਦੇ ਮੂੰਹ ਵਿੱਚ ਘਿਓ ਪਾਉਂਦੇ ਆ ਤਾਂ ਕਿ ਰੱਬ ਕਹੇ ਘਿਓ ਖਾਂਦਾ ਆਇਆ। ਨਹੀਂ, ਉਹ ਘਿਓ ਪਾਉਣ ਦਾ ਮਤਲਬ ਹੈ ਕਿ ਜਦੋਂ ਅੱਗ ਪਵੇ ਤੇ ਇਸ ਘਿਓ ਨੂੰ ਅੱਗ ਬੜੀ ਛੇਤੀ ਲੱਗੇਗੀ ਔਰ ਇੱਕਦਮ ਉਹ ਜਿਹੜੀ ਖੋਪੜੀ ਉਹ ਫੁੱਟ ਜਾਵੇਗੀ। ਇਹ ਸਾਇੰਟੀਫਿਕ ਢੰਗ ਹੈ ਸਾਡਾ, ਇਹਦਾ ਮਤਲਬ ਇਹ ਨਹੀਂ ਕਿ ਬਾਪੂ ਨੇ ਹੁਣ ਘਿਓ ਖਾ ਲਿਆ। ਕਹੋ ਸਤਨਾਮ ਸੀ। ਜੋ ਵੀ ਜਲਨਸ਼ੀਲ ਪਦਾਰਥ ਉੱਤੇ ਪਾਏ ਜਾਂਦੇ ਆ, ਖੁਸ਼ਬੂਦਾਰ ਵੀ ਪਾਏ ਜਾਂਦੇ ਆ, ਦੇਸੀ ਘਿਓ ਪਾਇਆ ਜਾਂਦਾ ਹੈ ਔਰ ਗੁਰੂ ਪਿਆਰੋ ਹਵਨ ਸਮੱਗਰੀ ਪਾਈ ਜਾਂਦੀ ਹੈ। ਇਹਦਾ ਮਤਲਬ ਕੇਵਲ ਤੇ ਕੇਵਲ ਉਹ ਸਰੀਰ ਨੂੰ ਚੰਗੀ ਤਰ੍ਹਾਂ ਅਗਨ ਦੇ ਹਵਾਲੇ ਕਰਨਾ ਹੀ ਹੈ। ਤੇ ਮੁਖ ਦੇਖਤ ਲੋਕਟ ਲਾਏ, ਜਿਸ ਮੁਖ ਦੇ ਨਾਲ 36 ਪ੍ਰਕਾਰ ਦੇ ਭੋਜਨ ਖਾਨਾ, ਇੱਕ ਦਿਨ ਇਸੇ ਮੂੰਹ ਨੂੰ ਅੱਗ ਵੀ ਲਾਉਣੀ ਅਗਲਿਆਂ ਨੇ। ਤੇ ਕਬੀਰ ਸਾਹਿਬ ਜੀ ਪਰਮੇਸ਼ਰ ਦੇ ਅੱਗੇ ਬੇਨਤੀ ਕਰਦੇ ਆ, ਮਹਾਰਾਜ ਕਿਰਪਾ ਕਰੋ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਹੇ ਮਾਲਕਾ ਰਾਮ ਰਾਏ, ਸ੍ਰਿਸ਼ਟੀ ਦੇ ਮਾਲਕਾ, ਰਾਏ ਰਾਜਿਆ, ਭਾਵ ਇੱਥੇ ਪਰਮੇਸ਼ਰ ਨੂੰ ਕਹਿ ਰਹੇ ਹਨ ਕਿ ਮੈਨੂੰ ਆਹ ਵੱਡਾ ਦੁੱਖ ਹੈ। ਹੁਣ ਕਬੀਰ ਸਾਹਿਬ ਆਪਣੇ ਆਪ ਨੂੰ ਕਹਿ ਰਹੇ ਹੈ, ਪਰ ਇਹ ਦੁੱਖ ਆਪਣਾ ਸਾਰਿਆਂ ਦਾ ਹੀ ਆ। ਕਿਹੜਾ? ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਕਦੇ ਅੱਗ ਦੇ ਵਿੱਚ ਮੱਚਣਾ ਤੇ ਕਦੇ ਮਾਂ ਦੇ ਪੇਟ ਦੀ ਅੱਗ 'ਚ ਮੱਚਣਾ। ਕਹੋ ਸਤਨਾਮ ਸੀ।
ਜੈਤਸਰੀ ਕੀ ਵਾਰ, ਧੰਨ ਗੁਰੂ ਪਾਤਸ਼ਾਹ ਜੀ ਦਾ ਸਾਨੂੰ ਹੁਕਮ ਹੈ, ਕਹਿੰਦੇ ਮਰਗ ਦੇ ਉੱਤੇ ਜੈਤਸਰੀ ਕੀ ਵਾਰ ਦੇ ਕਿਤੇ ਅਰਥ ਕੀਤੇ ਜਾਣ, ਕਿਉਂਕਿ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹੀ ਕਥਾ ਕੀਤੀ ਜਾਵੇ ਤਾਂ ਉਹਦਾ ਅਸਰ ਵੱਧ ਹੁੰਦਾ। ਬੱਚਿਆਂ ਦੀ ਸ਼ਾਦੀ ਹੋ ਰਹੀ ਹੈ, ਸਾਹਮਣੇ ਬੈਠੀ ਹੈ ਜੋੜੀ, ਤਾਂ ਗੁਰੂ ਪਿਆਰਿਓ ਉਸ ਵੇਲੇ ਕਿਤੇ ਲਾਵਾਂ ਦੇ ਅਰਥ ਕੀਤੇ ਜਾਣ ਤਾਂ ਤੁਹਾਨੂੰ ਜ਼ਿਆਦਾ ਸਮਝ ਆਊਗੀ ਉਸ ਦੀ। ਇਸੇ ਤਰ੍ਹਾਂ ਹੀ ਮਰਗ ਤੇ ਪਾਤਸ਼ਾਹ ਕਹਿੰਦੇ ਜੈਤਸਰੀ ਕੀ ਵਾਰ ਹੋਈ, ਸੱਤ ਹੋਈ, ਅਲਾਹਣੀਆਂ ਹੋਈਆਂ, ਇਹਨਾਂ ਦੇ ਅਰਥ ਕਰੋ, ਇਹਨਾਂ ਦੀ ਕਥਾ ਕਰੋ, ਤਾਂ ਕਿ ਸੁਣਨ ਵਾਲੇ ਨੂੰ ਸਮਝ ਆਵੇ ਕਿ ਬਾਣੀ ਕਹਿੰਦੀ ਕੀ ਆ। ਖੈਰ ਅੱਗੇ ਚੱਲੀਏ ਆਪਾਂ। ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਇਹ ਜੀਵ ਨੂੰ ਬੜੇ ਦੁੱਖ ਮਿਲਦੇ ਹਨ, ਕਦੇ ਮਾਂ ਦੇ ਗਰਭ ਦੀ ਅੱਗ ਵਿੱਚ ਮੱਚਦਾ ਹੈ ਤੇ ਫਿਰ ਕਦੇ ਲੱਕੜਾਂ ਵਿੱਚ ਸੜਦਾ ਹੈ। ਇੱਕ ਦੁੱਖ ਰਾਮ ਰਾਇ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ ਰਹਾਉ। ਹੁਣ ਮਾਂ ਦੇ ਉਦਰ ਵਿੱਚ ਵੀ ਬੜੀ ਭਿਆਨਕ ਅੱਗ ਹੈ ਗੁਰੂ ਪਿਆਰਿਓ, ਤਾਂ ਇਸ ਅੱਗ ਦੇ ਵਿੱਚ ਅਸੀਂ ਕਿਵੇਂ ਬਚੇ? ਕਿਉਂਕਿ ਸਾਰੇ ਜਿਹੜੇ ਤੱਤ ਹਨ ਇਹ ਪਰਮੇਸ਼ਰ ਦੇ ਹੁਕਮ ਅੰਦਰ ਹੈ। ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵਿਗਾਰ। ਉਹਦੇ ਹੁਕਮ ਦੇ ਅੰਦਰ ਹੀ ਅੱਗ ਕੰਮ ਕਰ ਰਹੀ ਹੈ। ਜੇ ਉਹ ਹੁਕਮ ਕਰੇ ਤੇ ਸੇਕ ਦਿੰਦੀ ਹੈ, ਜੇ ਹੁਕਮ ਕਰੇ ਤੇ ਰਕਸ਼ਾ ਵੀ ਕਰਦੀ ਹੈ। ਕਿਸ ਤਰ੍ਹਾਂ? ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੇ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਉਦਰ ਮਾਹੇ, ਮਾਂ ਦੇ ਉਦਰ ਵਿੱਚ ਇਹੀ ਅੱਗ ਉੱਥੇ ਬੱਚੇ ਦੀ ਰਕਸ਼ਾ ਕਰਦੀ ਹੈ, ਬੱਚੇ ਨੂੰ ਡਿਵੈਲਪ ਕਰਦੀ ਹੈ। ਉਹ ਅੱਗ ਦੀ ਬੜੀ ਲੋੜ ਆ ਉੱਥੇ, ਪਰ ਅੱਗ ਮਚਾਉਂਦੀ ਹੈ, ਪਰ ਬੱਚਾ ਬਚਿਆ। ਭੋਜਨ ਗਲ ਗਏ ਸਾਰੇ, ਖਾਧਾ ਪੀਤਾ ਹਜਮ ਹੋ ਗਿਆ, ਪਰ ਬੱਚੇ ਨੂੰ ਬਚਾਇਆ ਗਿਆ, ਕਿਉਂਕਿ ਉਹਨੂੰ ਹੁਕਮ ਹੈ ਕਿ ਤੂੰ ਇਸ ਨੂੰ ਬਚਾਉਣਾ ਹੈ ਤੇ ਡਿਵੈਲਪ ਕਰਨਾ ਹੈ। ਉੱਥੇ ਉਹ ਹੁਕਮ ਮੰਨ ਰਹੀ ਹੈ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੇ, ਜਿੱਥੇ ਹੋਰ ਕੋਈ ਰਕਸ਼ਾ ਕਰਨ ਵਾਲਾ ਨਹੀਂ, ਉੱਥੇ ਪਰਮੇਸ਼ਰ ਦਾ ਨਾਮ ਹੀ ਰਕਸ਼ਾ ਕਰਦਾ ਹੈ। ਔਰ ਸਾਨੂੰ ਕਹਿੰਦੇ ਤੂੰ ਖੁਦ ਉੱਥੇ ਨਾਮ ਜਪਦਾ ਸੀ। ਕਹੋ ਸਤਨਾਮ ਸ੍ਰੀ। ਉੱਥੇ ਤੇਰੀ ਰਖ ਅਗਨੀ। ਹੁਣ ਤੇਰੀ ਤੇ ਤੂੰ ਸ਼ਬਦ ਕਿਹਨੂੰ ਕਿਹਾ ਜਾ ਰਿਹਾ ਹੈ? ਰੱਬ ਨੂੰ। ਹੁਣ ਰੱਬ ਦੀ ਰਕਸ਼ਾ ਥੋੜੀ ਅੱਗ ਕਰਦੀ ਆ, ਅੱਗ ਤਾਂ ਉਹਦੇ ਹੁਕਮ ਦੇ ਵਿੱਚ ਰਕਸ਼ਾ ਕਰਦੀ ਆ ਬੱਚੇ ਦੀ ਤਾਂ ਤੇ ਸਾਨੂੰ ਹੀ ਕਿਹਾ ਗਿਆ ਉੱਥੇ ਮਾਂ ਦੇ ਉਦਰ ਵਿੱਚ ਤੂੰ ਸਮਰੱਥ ਸੀਗਾ ਬਚਣ ਦੇ, ਕਿਉਂਕਿ ਤੂੰ ਨਾਮ ਦਾ ਆਸਰਾ ਲਿਆ ਹੋਇਆ ਸੀ। ਕਹੋ ਸਤਨਾਮ ਸੀ। ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ, ਜਦ ਤੂੰ ਨਾਮ ਜਪਦਾ ਸੀ, ਸੁਣ ਕੇ ਜਮ ਕੈ ਦੂਤ ਨਾਏ ਤੇਰੇ ਛੱਡ ਜਾਹੇ। ਤੇਰੇ ਜਪੇ ਹੋਏ ਨਾਮ ਦਾ ਸਦਕਾ ਤੇਰੇ ਨੇੜੇ ਜਮਦੂਤ ਰੂਪੀ ਦੁੱਖ ਨਹੀਂ ਸੀ ਆ ਸਕੇ।
ਕਬੀਰ ਸਾਹਿਬ ਜੀ ਕਹਿੰਦੇ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਜੇ ਤੂੰ ਨਹੀਂ ਕਿਰਪਾ ਕਰੇਗਾ ਤੇ ਇਹ ਕਾਇਆ ਬੜੀ ਦੁਖੀ ਹੁੰਦੀ ਹੈ। ਕਾਇਆ ਬਿਗੂਤੀ ਬਹੁ ਬਿਧ ਭਾਂਤੀ। ਇਹ ਕਾਇਆ, ਇਹ ਸਰੀਰ ਜੋ ਬੜਾ ਸੁੰਦਰ ਹੈ, ਇਹ ਬੜਾ ਖਰਾਬ ਵੀ ਹੁੰਦਾ ਹੈ ਨਾਮ ਤੋਂ ਬਗੈਰ। ਕਹੋ ਸਤਨਾਮ ਸ੍ਰੀ। ਜੈਤਸਰੀ ਕੀ ਵਾਰ ਦਾ ਬਚਨ ਹੈ, ਬੰਦੇ ਨੂੰ ਯਾਦ ਕਰਾਉਂਦੇ ਆ ਬਾਣੀ 'ਚ ਕਿ ਪਾਤਸ਼ਾਹ ਜੀ ਕਹਿੰਦੇ, ਮਾਤ ਗਰਭ ਮੈਂ ਆਪਨ ਸਿਮਰਦੇ ਦੈ ਤੁਮ ਰਾਖਣ ਹਾਰੇ। ਇਹ ਤਾਂ ਬਚਾਉਣ ਦਾ ਢੰਗ ਸੀਗਾ। ਤੇ ਪਾਤਸ਼ਾਹ ਕਹਿੰਦੇ, ਉੱਥੇ ਤੇਰੀ ਹਾਲਤ ਕੀ ਸੀਗੀ? ਸਿਰ ਤਲੇ ਪੈਰ ਉੱਪਰੈ, ਬਸੰਦੋ ਕੁਹਥੜੈ ਥਾਇ, ਪੁੱਠਾ ਲਮਕਦਾ ਸੀਗਾ ਬੜੇ ਭਿਆਨਕ ਅੱਗ ਦੇ ਵਿੱਚ। ਬਸੰਦੋ ਕੁਹਥੜੈ ਥਾਏ, ਸੋ ਧਣੀ ਕਿਉ ਵਿਸਾਰਿਓ, ਉਧਰੈ ਜਿਸ ਦਾ ਨਾਏ। ਧਣੀ ਹੁੰਦਾ ਮਾਲਕ, ਉਸ ਮਾਲਕ ਨੂੰ ਕਿਉਂ ਵਿਸਾਰਤਾ ਜਿਹਨੇ ਤੈਨੂੰ ਉੱਥੋਂ ਬਚਾ ਕੇ 9 ਮਹੀਨੇ ਤੈਨੂੰ ਸੰਭਾਲਿਆ ਤੇ ਫਿਰ ਤੈਨੂੰ ਜਨਮ ਦਿੱਤਾ ਸੰਸਾਰ ਦੇ ਵਿੱਚ। ਉਹਨੂੰ ਯਾਦ ਰੱਖਿਆ ਕਰੋ। ਕਾਇਆ ਬਿਗੂਤੀ ਬਹੁ ਬਿਧ ਭਾਤੀ, ਨਹੀਂ ਤਾਂ ਇਹ ਕਾਇਆ ਬੜੀ ਖਰਾਬ ਹੋਣੀ ਹੈ। ਕੋ ਜਾਰੈ ਕੋ ਗੱਡ ਲੇ ਮਾਟੀ, ਅਖੀਰ ਇਹ ਸਰੀਰ ਨੂੰ ਕੋਈ ਅੱਗ ਵਿੱਚ ਸਾੜ ਦਿੰਦਾ, ਕੋਈ ਮਿੱਟੀ ਵਿੱਚ ਦੱਬ ਦਿੰਦਾ ਹੈ ਔਰ ਕਿਰਮ ਇਹਨੂੰ ਖਾ ਜਾਂਦੇ ਹੈ, ਕੀੜੇ ਮਕੌੜੇ। ਗੁਰੂ ਪਿਆਰਿਓ, ਜਦੋਂ ਕਬਰਾਂ ਦੇ ਵਿੱਚ ਵੀ ਉਹ ਨੱਪਦੇ ਆ ਮੁਸਲਮਾਨ, ਤੇ ਅਖੀਰ ਉੱਥੇ ਸਮਾਂ ਆਉਣ ਤੇ ਜੀ ਪੈ ਜਾਂਦੇ ਆ ਤੇ ਜੀ ਉਹਨੂੰ ਖਾ ਜਾਂਦੇ ਆ, ਉਹ ਸਰੀਰ ਉਹ 'ਚ ਗਲ ਜਾਂਦੇ ਆ ਮਿੱਟੀ 'ਚ। ਮੁਸਲਮਾਨੀ ਮਤ ਦਾ ਇੱਕ ਖਿਆਲ ਹੈ ਕਿ ਜਦੋਂ ਸਮਾਂ ਆਵੇਗਾ, ਕਹਿੰਦੇ ਮੁਹੰਮਦ ਸਾਹਿਬ ਫੇਰ ਆਉਣਗੇ ਤੇ ਜਿਨ੍ਹਾਂ ਨੂੰ ਅਸੀਂ ਕਬਰਾਂ ਵਿੱਚ ਰੱਖਦੇ ਹਾਂ ਡੱਬਿਆਂ 'ਚ ਪਾ ਪਾ ਕੇ, ਉਹਨਾਂ ਨੂੰ ਸਾਰਿਆਂ ਨੂੰ ਜਿਉਂਦੇ ਕਰ ਲੈਣਗੇ। ਬਾਬਾ ਜੀ ਕਹਿੰਦੇ ਨਹੀਂ, ਇਸੇ ਕਰਕੇ ਕਿਹਾ ਸੀਗਾ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਜਲ ਜਲ ਰੋਵੈ ਬਪੜੀ ਝਰ ਝਰ ਪਵੈ ਅੰਗਿਆਰ। ਕਹੋ ਨਾਨਕ ਜਿਨ ਕਰਤੈ ਕਰਨਾ ਕੀਆ, ਸੋ ਜਾਣੈ ਕਰਤਾਰ। ਕਹੋ ਸਤਨਾਮ। ਹੁਣ ਉਹ ਕਹਿੰਦੇ ਵੀ ਅਸੀਂ ਦੁਬਾਰਾ ਖੜੇ ਹੋ ਜਾਂਗੇ ਤਬੂਤਾਂ ਚੋਂ, ਕਬਰਾਂ ਦੇ ਵਿੱਚੋਂ ਲੱਕੜਾਂ ਦੇ ਡੱਬਿਆਂ ਵਿੱਚ ਪਾ ਪਾ ਕੇ ਰੱਖੇ ਜਾਂਦੇ ਆ। ਬਾਬਾ ਜੀ ਕਹਿੰਦੇ ਨਹੀਂ ਭਾਈ ਨਹੀਂ, ਇਹ ਮਿੱਟੀ ਵਿੱਚ ਹੀ ਮਿਲਣਗੇ। ਉਹਨਾਂ ਨੇ ਤਾਂ ਆਪਣੀਆਂ ਅੱਖਾਂ ਦੇ ਸਾਹਮਣੇ ਸਵਾਹ ਵਿੱਚ ਮਿਲਾ ਦਿੱਤੇ ਹਨ, ਮਚਾ ਕੇ ਤੁਸੀਂ ਨੱਪ ਦਿੱਤੇ ਹਨ, ਤੁਹਾਡਾ ਖਿਆਲ ਗਲਤ ਹੈ। ਇਹ ਸਮੇਂ ਦੇ ਨਾਲ ਗਲ ਜਾਂਦੀਆਂ ਲਾਸ਼ਾਂ ਸੰਸਾਰ ਮਿੱਟੀ ਦੇ ਵਿੱਚ, ਫਿਰ ਉੱਥੋਂ ਘੁਮਿਆਰ ਜਿਹੜੇ ਹਨ ਮਿੱਟੀ ਪੱਟ ਕੇ ਲਿਜਾਂਦੇ ਐ ਤੇ ਫਿਰ ਉਹ ਮਿੱਟੀ ਕੂਲੀ ਹੋ ਜਾਂਦੀ ਹੈ ਸਰੀਰ ਦੇ ਖੂਨ ਚਰਬੀ ਦੇ ਉੱਥੇ ਵਿੱਚ ਮਿਕਸ ਹੋਣ ਦੇ ਕਰਕੇ, ਤੇ ਫਿਰ ਉਹਦੇ ਬੜੇ ਸੋਹਣੇ ਘੜੇ ਤੇ ਇੱਟਾਂ ਬਣਦੀਆਂ। ਘੜ ਭਾਂਡੇ ਇੱਟਾਂ ਕੀਆਂ, ਘੁਮਿਆਰ ਨੇ ਇੱਟਾਂ ਦੇ ਭਾਂਡੇ ਬਣਾਏ, ਫਿਰ ਭੱਠੇ ਦੇ ਵਿੱਚ ਰੱਖ ਦਿੱਤੇ, ਆਵੀ ਵਿੱਚ ਰੱਖ ਦਿੱਤੇ। ਝੜ ਝੜ ਪਵੈ ਅੰਗਿਆਰ, ਉਹਦੇ ਉੱਤੇ ਅੱਗ ਦੇ ਅੰਗਿਆਰੇ ਡਿੱਗਦੇ ਆ।
ਤਾਂ ਉੱਥੇ ਫਿਰ ਇਹ ਜੀਵ ਆਤਮਾ ਉਸ ਮਿੱਟੀ ਵਾਲੀ ਮਾਨੋ ਜਲ ਮੰਗਦੀ ਹੈ। ਕਹੋ ਸਤਨਾਮ। ਜਲ ਜਲ ਰੋਵੈ ਬਪੜੀ, ਝਰ ਝਰ ਪਵੈ ਅੰਗਿਆਰ। ਕਿਹੜਾ ਜਲ? ਤੁਸੀਂ ਕਈ ਵਾਰੀ ਸੋਚਦੇ ਹੋ ਕੋਈ ਬਜ਼ੁਰਗ ਮਰਨ ਕਿਨਾਰੇ ਪਿਆ ਤੇ ਆਪਾਂ ਸਾਰੇ ਕੀ ਕਰਦੇ ਆ ਵੀ ਬਾਪੂ ਦੇ ਮੂੰਹ 'ਚ ਪਾਣੀ ਪਾ ਦਿਓ, ਕਿਤੇ ਤਿਹਾਇਆ ਨਾ ਮਰ ਜੇ। ਕਹੋ ਸਤਨਾਮ ਸ੍ਰੀ। ਚਮਚੇ ਨਾਲ ਸਾਰਾ ਪਰਿਵਾਰ ਪਾਣੀ ਪਾਉਂਦਾ ਉਹਦੇ ਮੂੰਹ ਵਿੱਚ। ਅਸਲ ਦੇ ਵਿੱਚ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਜਿਹੜੇ ਜਲ ਦੀ ਗੱਲ ਬਾਣੀ ਨੇ ਕੀਤੀ ਹੈ, ਗੁਰੂਆਂ ਨੇ ਕੀਤੀ ਹੈ, ਮਹਾਂਪੁਰਸ਼ਾਂ ਨੇ ਕੀਤੀ ਹੈ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਜਿਉਂਦੇ ਜਿਉਂਦੇ ਇਹਦੇ ਮੂੰਹ ਵਿੱਚ ਅੰਮ੍ਰਿਤ ਪਾਉਣਾ ਸੀ ਗੁਰੂ ਦੀ ਮੱਤ ਦਾ। ਕਹੋ ਸਤਨਾਮ ਸੀ। ਉਹ ਤਾਂ ਪਾਇਆ ਹੀ ਨਹੀਂਗਾ, ਮਰਦੇ ਹੋਏ ਦੇ ਮੂੰਹ ਚਮਚੇ ਦਾ ਪਾਣੀ ਪਾ ਰਹੇ ਹੈ। ਇਹਦਾ ਮਤਲਬ ਜਲ ਮੰਗਦੀ ਹੈ। ਉੱਥੇ ਵੀ ਫਿਰ ਆਵੀ ਦੇ ਵਿੱਚ ਉਹ ਭਾਂਡੇ ਜਿਹੜੇ ਹਨ ਛੂੰ ਛੂੰ ਕਰਦੇ ਐ ਤੇ ਮਾਨੋ ਕਹਿੰਦੇ ਆ ਸਾਨੂੰ ਪਾਣੀ ਦਿਓ। ਕਹੋ ਸਤਨਾਮ। ਜਲ ਜਲ ਰੋਵੈ ਬਪੜੀ, ਝਰ ਝਰ ਪਵੈ ਅੰਗਿਆਰ, ਜਿਨ ਕਰਤੇ ਕਰਨਾ ਕੀਆ ਸੋ ਜਾਣੈ ਕਰਤਾਰ। ਇਸ ਕਰਕੇ ਗੁਰੂ ਪਿਆਰਿਓ, ਕੋ ਜਾਰੇ ਕੋ ਗੱਡ ਲੈ ਮਾਟੀ, ਇਹ ਸਰੀਰ ਨੇ ਅਖੀਰ ਖਤਮ ਹੋ ਜਾਣਾ। ਆਓ ਬੇਨਤੀ ਕਰੀਏ, ਕਹੋ ਕਬੀਰ ਹਰ ਚਰਨ ਦਿਖਾਵੋ, ਮਹਾਰਾਜ ਕਿਰਪਾ ਕਰੋ ਮੈਨੂੰ ਆਪਣੇ ਚਰਨੀ ਲਾ ਲਓ, ਮੈਨੂੰ ਆਪਣੇ ਦਰਸ਼ਨ ਦਿਓ। ਪਾਛੈ ਤੇ ਜਮ ਕਿਉ ਨਾ ਬਿਠਾਵੋ, ਇਹਨਾਂ ਜਮਾਂ ਨੂੰ ਮੇਰੇ ਮਗਰੋਂ ਲਾਹ ਦਿਓ। ਕਿਹੜੇ ਜਮ? ਕੋਈ ਸਿੰਗਾਂ ਵਾਲੇ ਬੰਦੇ ਨਹੀਂ ਹੈ। ਜਮ ਦਾ ਮਤਲਬ ਦੁੱਖ ਰੂਪ, ਜਿਹੜੇ ਦੋ ਵੱਡੇ ਦੁੱਖ ਸਾਨੂੰ ਸਭ ਨੂੰ ਹੈ। ਇੱਕ ਦੁੱਖ ਰਾਮ ਰਾਇ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਇਹ ਸ਼ਬਦ ਸੰਪੂਰਨ ਹੋਇਆ। ਪਾਛੇ ਤੇ ਜਮ ਕਿਉ ਨਾ ਬਿਠਾਵੋ, ਤੂੰ ਇੱਕ ਵਾਰੀ ਦਰਸ਼ਨ ਦੇ ਦੇ, ਫਿਰ ਭਾਵੇਂ ਜਮ ਲੈ ਜਾਣ, ਜਾਂ ਦਰਸ਼ਨ ਹੀ ਹੋ ਗਏ, ਗੁਰੂ ਵਾਲਾ ਬਣ ਗਿਆ, ਫਿਰ ਤਾਂ ਜਮਾਂ ਦੇ ਆਉਣ ਦਾ ਕਾਰਨ ਹੀ ਨਹੀਂ ਬਣਦਾ। ਕਹੋ ਸਤਨਾਮ। ਉੱਠ ਵੰਝੋ ਕਿਲ ਵੇਖੋ ਕਰਤਾ ਘਰ ਆਇਆ। ਜਦੋਂ ਇਹ ਹਿਰਦੇ ਰੂਪੀ ਘਰ ਦੇ ਵਿੱਚ ਹਰੀ ਵਸ ਗਿਆ ਤੇ ਫਿਰ ਤਾਂ ਜਮਾਂ ਨੂੰ ਕੋਈ ਥਾਂ ਹੀ ਨਹੀਂਗਾ। ਸੋ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ। ਉਹ ਜਲ ਜੋ ਅੰਮ੍ਰਿਤ ਹੈ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਵੇਸ ਭੇਖ ਚਤਰਾਈ ਸਿਆਣਪਾਂ, ਛੋਡੋ ਵੇਸ ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀਓ। ਦੁਬਿਧਾ ਛੱਡ ਕੇ ਚੁੱਪ ਕਰਕੇ ਗੁਰੂ ਵਾਲੇ ਬਣੋ, ਗੁਰੂ ਦੇ ਲੜ ਲੱਗੋ, ਉਹ ਜਲ ਪ੍ਰਾਪਤ ਕਰੀਏ ਜਿਹੜੇ ਜਲ ਨੂੰ ਰਵਿਦਾਸ ਦੇ ਕੋਲੋਂ ਰਾਜਾ ਮੰਗਦਾ ਹੈ। ਪਹਿਲੀ ਵਾਰ ਮਿਲ ਗਿਆ ਸੀਗਾ, ਪੀ ਨਹੀਂ ਸਕਿਆ, ਐਂ ਡੋਲਤਾ ਚੋਲੇ 'ਚ। ਉਹ ਚੋਲਾ ਫਿਰ ਕਮਾਲੀ ਨੇ ਧੋਤਾ, ਕਬੀਰ ਸਾਹਿਬ ਦੀ ਲੜਕੀ ਨੇ। ਉਹ ਜਲ ਉੱਥੇ ਕਿਰਪਾ ਕਰ ਗਿਆ। ਦੁਬਾਰੇ ਮੰਗਣ ਆਉਂਦਾ, ਕਹਿੰਦਾ ਜੀ ਜਲ ਦਿਓ। ਜਦ ਪਤਾ ਲੱਗਿਆ ਨਾ ਉਹਦੀ ਅਹਿਮੀਅਤ ਦਾ, ਵੀ ਯਾਰ ਹੈ ਕਮਾਲੀ ਨੂੰ ਗਿਆਨ ਹੋ ਗਿਆ ਇੰਨਾ, ਮੈਂ ਦੁਬਾਰੇ ਲੈ ਕੇ ਆਵਾਂ। ਕਹਿੰਦਾ ਜਲ ਬਖਸ਼ੋ। ਕਿਹੜਾ ਜਲ? ਜਿਹੜਾ ਜੀ ਉਦੋਂ ਦਿੱਤਾ ਸੀਗਾ, ਕੁੰਡੀ ਵਿੱਚੋਂ ਦਿੱਤਾ ਸੀ ਨਾ, ਜੋੜੇ ਦੀ ਕੁੰਡੀ ਚੋਂ। ਕਹਿੰਦਾ ਉਹ ਦਿੱਤਾ। ਕਹਿੰਦਾ ਅੱਛਾ, ਬਹੁਤ ਜਲ, ਬਹੁਤ ਜਲ ਤੋਂ ਗਏ ਮੁਲਤਾਨ। ਕਿਰਪਾ ਇੱਕ ਵਾਰੀ ਹੁੰਦੀ ਹੈ, ਬਾਰ-ਬਾਰ ਨਹੀਂ ਹੁੰਦੀ। ਕਹੋ ਸਤਨਾਮ। ਵਿਚਾਰਾ ਇੱਥੇ ਰੋਕਦੇ ਆ। ਇਸੇ ਤਰ੍ਹਾਂ ਦਾ ਅਗਲਾ ਸ਼ਬਦ ਹੈ 33ਵਾਂ, ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤਾ ਰਾਖੈ ਕਵਨਾ। ਇਹਦੀ ਵਿਚਾਰ ਕੱਲ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।